ਹੈਲੋ, ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗੀ ਹਾਂ ਜੋ ਮੇਰੇ ਬਹੁਤ ਕਰੀਬ ਆ। ਇੱਕ ਵਾਰੀ ਨਾ ਇੱਕ ਗਰੀਬ ਘਰ ਦੀ ਔਰਤ ਸੀ। ਉਸ ਦੇ ਘਰ ਵਾਲਾ ਬਹੁਤ ਜਾਣੀ ਸ਼ਰਾਬ ਪੀਂਦਾ ਸੀ, ਕੰਮ ਕਾਰ ਕੋਈ ਇੰਨਾ ਵਧੀਆ ਕਰਦਾ ਨਹੀਂ ਸੀ। ਉਹਦਾ ਬੱਚਾ ਕੁਲਫੀ ਵਾਲਾ ਭਾਈ ਆਇਆ ਅਤੇ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਮੈਨੂੰ ਕੁਲਫੀ ਲੈ ਕੇ ਦੇ। ਉਹਦੀ ਮਾਂ ਕਹਿੰਦੀ, ਨਾ ਪੁੱਤ, ਕੁਲਫੀ ਮਹਿੰਗੀ ਆ, ਮੇਰੇ ਤੋਂ ਪੈਸੇ ਹੈ ਨਹੀਂ ਗੇ। ਕਹਿੰਦਾ, ਮਾਂ, ਤੇਰੇ ਕੋਲ ਪੈਸੇ ਹੈਗੇ ਤਾਂ ਹੈ। ਕਹਿੰਦੀ, ਨਾ ਪੁੱਤ, ਉਹ ਪੈਸੇ ਦੀ ਆਪਾਂ ਖੰਡ ਲੈ ਕੇ ਆਵਾਂਗੇ, ਚੀਨੀ ਲਿਆਵਾਂਗੇ, ਚਾਹ ਬਣਾਵਾਂਗੇ। ਉਹ ਮੁੰਡਾ ਵਿਚਾਰਾ ਅਫਸੋਸ ਜਿਹਾ ਕਰਕੇ ਚੁੱਪ ਕਰਕੇ ਮਾਂ ਦੀ ਗੱਲ ਨੂੰ ਮੰਨ ਕੇ ਬੈਠ ਜਾਂਦਾ ਹੈ। ਜਦੋਂ ਰਾਤ ਹੁੰਦੀ ਆ, ਉਹਦਾ ਬਾਪ ਘਰ ਆਉਂਦਾ ਆ। ਜਦੋਂ ਉਹਦਾ ਬਾਪ ਘਰ ਆਉਂਦਾ, ਇੱਕ ਨਾਲੇ ਤਾਂ ਉਹ ਸ਼ਰਾਬ ਨਾਲ ਰੱਜਿਆ ਹੁੰਦਾ, ਇੱਕ ਬੋਤਲ ਉਹਦੇ ਹੱਥ ਵਿੱਚ ਹੁੰਦੀ ਹੈ। ਅਤੇ ਉਹਦੀ ਮਾਂ ਦੇਖਦੀ ਆ ਵੀ ਬੱਚੇ ਸੁੱਤੇ ਆ ਤਾਂ ਵੀ ਇਹ ਤਾਂ ਪੀ ਕੇ ਆ ਗਿਆ। ਉਹਦੀ ਮਾਂ ਕਹਿਣ ਲੱਗੀ ਆ ਉਹਦੇ ਬਾਪ ਨੂੰ, ਕਹਿੰਦੀ, ਤੂੰ ਆਹ 200 ਦੀ ਦਾਰੂ ਲੈ ਕੇ ਆ ਗਿਆ, ਤੂੰ 200 ਦੀ ਦਾਰੂ ਲੈ ਕੇ ਆ ਗਿਆ, ਘਰ ਚਾਹ ਬਣਾਉਣ ਨੂੰ ਚੀਨੀ ਵੀ ਹੈ ਨਹੀਂ ਸੀ। ਤਾਂ ਉਹ ਬੋਲਦਾ ਰਿਹਾ ਵੀ ਹਾਂ, ਮੈਂ 200 ਦੀ ਲੈ ਕੇ ਆਇਆ, ਮੈਂ ਪੀ ਕੇ ਵੀ ਆਇਆ, ਮੈਂ ਇੱਦਾਂ ਹੀ ਕਰੂੰਗਾ, ਮੈਂ ਉਹ ਕਰੂੰਗਾ। ਉਹ ਕਹਿੰਦੀ, ਛੋਟੇ ਛੋਟੇ ਬੱਚੇ ਆ, ਤੈਨੂੰ ਤਰਸ ਨਹੀਂ ਆਉਂਦਾ ਆਪਣੇ ਬੱਚਿਆਂ 'ਤੇ? ਤਾਂ ਚਲੋ ਜੀ, ਬਹਿਸ ਬਸਾਈਆ ਕਰਦੇ ਉਹ ਸੌਂ ਗਏ। ਜਦੋਂ ਸਵੇਰਾ ਹੁੰਦਾ ਤਾਂ ਉਹ ਮੁੰਡਾ ਖਾਲੀ ਬੋਤਲ ਚੱਕ ਕੇ ਆਪਣੀ ਮਾਂ ਨੂੰ ਕਹਿੰਦਾ, ਮਾਂ, ਇਹ ਬੋਤਲ ਕਿੰਨੇ ਦੀ ਆਈ ਆ? ਉਹਦੀ ਮਾਂ ਰੋਂਦੀ ਹੋਈ ਬੱਚੇ ਨੂੰ ਕਹਿੰਦੀ, ਪੁੱਤ, ਇਹ 200 ਦੀ ਆਈ ਆ। ਕਹਿੰਦਾ, ਮਾਂ, 5 ਰੁਪਈਏ ਜ਼ਿਆਦਾ ਹੁੰਦੇ ਆ ਕਿ 200 ਜ਼ਿਆਦਾ ਹੁੰਦਾ? ਉਹਦੀ ਮਾਂ ਫੁੱਟ ਫੁੱਟ ਕੇ ਰੋਣ ਲੱਗੀ, ਕਹਿੰਦੀ, ਹਾਂ ਪੁੱਤ, ਮੈਂ ਤੈਨੂੰ 5 ਰੁਪਏ ਦੀ ਕੁਲਫੀ ਇਹ ਕਹਿ ਕੇ ਨਹੀਂ ਸੀ ਦਿੱਤੀ, ਲੈ ਕੇ ਦਿੱਤੀ ਕਿ ਪੁੱਤ ਆਪਾਂ ਚੀਨੀ ਲਿਆਉਣੀ ਆ, ਚਾਹ ਬਣਾਉਣੀ ਆ, ਪਰ ਕਹਿੰਦੀ ਤੇਰੇ ਬਾਪ ਨੇ 200 ਦੀ ਬੋਤਲ ਲੈ ਕੇ ਪੀ ਲਈ ਅਤੇ ਮੈਂ ਤੈਨੂੰ 5 ਰੁਪਏ ਦੀ ਕੁਲਫੀ ਨਹੀਂ ਲੈ ਕੇ ਦਿੱਤੀ। ਉਹਦੀ ਮਾਂ ਗਲਾਂ ਵਿੱਚ ਘੁੱਟ ਕੇ ਬੱਚੇ ਨੂੰ ਫੁੱਟ ਫੁੱਟ ਕੇ ਰੋਣ ਲੱਗੀ। ਨਸ਼ੇ ਜਿਹੜੇ ਆ, ਉਹ ਕੋਈ ਰਿਸ਼ਤਾ ਨਹੀਂ ਦੇਖਦੇ, ਉਹਨਾਂ ਨੂੰ ਬਸ ਆਪਣੇ ਆਪ ਨਾਲ ਹੀ ਮਤਲਬ ਹੁੰਦਾ। ਮੈਂ ਇਹ ਕਹਾਣੀ 'ਚ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਨਸ਼ਾ ਕੋਈ ਵੀ ਆ, ਉਹਨੂੰ ਗਲ ਨਾਲ ਨਾ ਲਾਓ, ਆਪਣੇ ਬੱਚਿਆਂ ਨੂੰ ਦੇਖਿਆ ਕਰੋ ਕਿ ਤੁਹਾਡੇ ਬੱਚੇ ਆ, ਨਸ਼ੇ ਕੁਛ ਨਹੀਂ ਰਹਿਣ ਦਿੰਦੇ, ਚਾਹੇ ਸ਼ਰਾਬ ਆ, ਚਾਹੇ ਚਿੱਟਾ ਆ, ਚਾਹੇ ਸਮੈਕ ਆ, ਚਾਹੇ ਕੁਛ ਵੀ ਆ, ਤੰਬਾਕੂ, ਬੀੜੀ, ਸਿਗਰਟ, ਕੁਛ ਵੀ ਆ, ਪਰ ਨਸ਼ੇ ਸਾਰੇ ਮਾੜੇ ਆ। ਨਸ਼ਾ ਕਰਨਾ ਤਾਂ ਮਿਹਨਤ ਦਾ ਕਰੋ, ਮਿਹਨਤ ਦਾ ਨਸ਼ਾ ਕਰੋ। ਧੰਨਵਾਦ ਜੀ।